ਕੀ ਨਾਂ ਕੀ ਹੈ ਵੀਰ ਜੀ ਤੁਹਾਡਾ?
ਕੀ ਨਾਮ ਹੈ ਵੀਰ ਤੁਹਾਡਾ?
ਮਲਕੀਤ ਸਿੰਘ ਹੈ ਜੀ।
ਮਲਕੀਤ ਜੀ, ਕੀ ਹੋਇਆ ਕੀ ਤੁਹਾਨੂੰ?
ਹਨੇਰਾ ਆਇਆ ਸੀ ਅੱਖਾਂ ਮੂਹਰੇ ਬਸ। ਪਾਠ ਕਰਦਾ ਤੁਰਿਆ ਜਾਂਦਾ ਸੀ ਮੈਂ, ਅੱਖਾਂ ਮੂਹਰੇ ਹਨੇਰਾ ਆਇਆ।
ਹੁਣ ਕਦੋਂ ਤੋਂ ਤੁਸੀਂ ਇੱਥੇ ਜੇਰੇ ਇਲਾਜ ਪਏ ਹੋ?
ਮੈਂ 7 ਮਹੀਨੇ ਹੋ ਗਏ।
7 ਮਹੀਨੇ ਹੋ ਗਏ। ਤੇ ਕੀ ਸਮੱਸਿਆ ਕੀ ਹੈ ਤੁਹਾਡੀ?
ਧੌਣ ਦੇ ਮਣਕੇ ਹਿੱਲ ਗਏ ਸੀ ਤੇ ਜਿਹੜੀ ਸੁਖਮਨ ਨਾੜੀ ਹੁੰਦੀ ਹੈ, ਉਹ ਟੁੱਟ ਗਈ, ਕਰੰਟ ਹੋ ਗਈ। ਧੌਣ ਕੋਲ ਰੱਖੋ ਜੀ, ਹੱਥ ਪੈਰ ਖੜੇ ਆ।
ਡਾਕਟਰ ਕੀ ਕਹਿੰਦੇ ਨੇ, ਕਿੰਨਾ ਖਰਚਾ ਹੈ?
ਡਾਕਟਰ ਨੇ ਦੱਸਿਆ, ਕਹਿੰਦਾ ਲੰਮਾ ਇਲਾਜ ਚੱਲਣਾ, ਖਰਚਾ ਵਾਹਵਾ ਆ ਰਿਹਾ।
ਕਿੰਨਾ ਕੁ?
ਖਰਚਾ ਵਾਹਵਾ ਆਈ ਜਾਂਦਾ ਜੀ, ਮਹੀਨੇ ਦਾ ਲੱਖ 1.5 ਲੱਖ ਰੁਪਇਆ ਲੱਗ ਜਾਂਦਾ ਮਹੀਨੇ ਦਾ।
ਅੱਛਾ, ਤੇ
ਇਹ ਤੋਂ ਪਹਿਲਾਂ 11 ਲੱਖ ਰੁਪਇਆ ਲੱਗ ਗਿਆ।
ਮੇਰਾ 11 ਲੱਖ ਲੱਗ ਚੁੱਕਿਆ?
ਹਾਂਜੀ।
ਕੋਈ ਅਪੀਲ, ਕੋਈ ਮੰਗ ਸਰਕਾਰ ਨੂੰ, ਕੋਈ ਹੈਲਪ ਹੋ ਜੂਗੀ ਤਾਂ?
ਨਹੀਂ, ਹੈਲਪ ਤਾਂ ਹੀ ਹੈ, ਬਸ ਅਰਦਾਸ ਕਰੋ, ਇਹੀ ਗੱਲ ਆ। ਬਾਕੀ ਇਹਨਾਂ ਨਾਲ ਗੱਲ ਕਰ ਲਓ।
ਕੀ ਨਾਮ ਹੈ ਤੇ ਕੀ ਵਾਪਰਿਆ, ਕੀ ਘਟਨਾ?
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ। ਜੋ ਭਾਈ ਰਣਜੀਤ ਸਿੰਘ ਜੀ ਖਾਲਸਾ ਜੀ ਦਾ ਕੱਲ ਐਕਸੀਡੈਂਟ ਹੋਇਆ ਹੈ, ਇਹ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਕਿਉਂਕਿ ਇਹਨਾਂ ਨੇ ਪੂਰੀ ਜ਼ਿੰਦਗੀ ਸਿੱਖ ਸੰਗਤਾਂ ਦੀ ਅਤੇ ਸਾਡੀ ਪੂਰੀ ਮੌੜ ਮੰਡੀ, ਪੂਰੇ ਪੰਜਾਬ 'ਚ ਆਪਣੇ ਵੱਲੋਂ ਸਿੱਖ ਪ੍ਰਚਾਰ ਕਰਕੇ ਸੇਵਾ ਹੀ ਨਿਭਾਈ ਹੈ ਤੇ ਇਸ ਮੰਦਭਾਗੀ ਘਟਨਾ ਦਾ ਸਾਡੇ ਪੂਰੇ ਪੰਜਾਬ ਨੂੰ, ਪੂਰੇ ਮੌੜ ਮੰਡੀ ਨੂੰ ਬਹੁਤ ਹੀ ਵੱਡਾ ਸਦਮਾ ਲੱਗਿਆ ਹੈ ਅਤੇ ਸਿੱਖ ਸੰਗਤਾਂ ਨੂੰ, ਪੂਰੇ ਮੌੜ ਮੰਡੀ ਦੇ ਸਮਾਜ ਨੂੰ, ਪੂਰੇ ਪੰਜਾਬ ਦੇ ਸਮਾਜ ਨੂੰ ਮੈਂ ਇਹੀ ਬੇਨਤੀ ਕਰੂੰਗਾ, ਕਿਰਪਾ ਕਰਕੇ ਇਹਨਾਂ ਨੇ ਸਾਰੀ ਉਮਰ ਸਾਰੇ ਲੋਕਾਂ ਦੀ ਸੇਵਾ ਲਈ ਆਪਣੀ ਸੇਵਾ ਨਿਭਾਈ ਹੈ ਤੇ ਅੱਜ ਇਹਨਾਂ ਦੇ ਪਰਿਵਾਰ ਨੂੰ ਸਹਿਯੋਗ ਦੀ ਲੋੜ ਹੈ। ਜ਼ਰੂਰ ਇਹਨਾਂ ਦੇ ਆ ਕੇ ਦੁੱਖ ਸੁੱਖ ਦੇ ਭਾਗੀ ਬਣੋ, ਇਹਨਾਂ ਦਾ ਦੁੱਖ 'ਚ ਇਹਨਾਂ ਦੇ ਨਾਲ ਖੜੋ।
ਤੇ ਕਿੰਨੀਆਂ ਮੌਤਾਂ ਹੋਈਆਂ ਨੇ?
ਕਾਰਨ?
ਤਕਰੀਬਨ 5 ਮੌਤਾਂ ਹੋਈਆਂ ਨੇ ਜੀ। ਤਿੰਨ ਪਰਿਵਾਰ ਇੱਕੋ ਪਰਿਵਾਰ ਦੇ ਮੈਂਬਰ ਨੇ ਔਰ ਤਿੰਨ ਮੈਂਬਰ ਹਲੇ ਜ਼ਖਮੀ ਨੇ, ਉਹ ਵੀ ਜੇਰੇ ਇਲਾਜ ਨੇ।
ਉਹ ਪਰਿਵਾਰ ਦੇ ਸਾਰੇ।
ਉਹਨਾਂ ਦੀ ਵੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਔਰ ਪਰਿਵਾਰ ਦੀ ਜਿਹੜੀ ਕਮਾਉਣ ਵਾਲੇ ਸੀਗੇ, ਉਹਨਾਂ ਦਾ ਹੀ ਦੀ ਡੈਥ ਹੋ ਚੁੱਕੀ ਹੈ। ਸਾਰੇ ਕੋਈ ਪਰਿਵਾਰ ਦਾ ਸਹਾਰਾ ਨਹੀਂ ਰਿਹਾ ਜੀ। ਅੱਜ ਇਹੀ ਮੈਂ ਬੇਨਤੀ ਕਰੂੰਗਾ ਦੁਬਾਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਇਸ ਪਰਿਵਾਰ ਦੇ ਦੁੱਖ 'ਚ ਨਾਲ ਖੜੋ, ਇਹਨਾਂ ਦਾ ਸਹਿਯੋਗ ਦਿਓ ਅਤੇ ਪਰਿਵਾਰ 'ਚ ਜੋ ਬੱਚਾ ਜੇਰੇ ਇਲਾਜ ਹੈ, ਉਸ ਦੀ ਸਾਂਭ ਸੰਭਾਲ ਸਾਡੀ ਕਰਨੀ ਸਾਡੀ ਸਭ ਦੀ ਸਾਂਝੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਅੱਜ ਉਹਨਾਂ ਨੇ ਪੂਰੀ ਜ਼ਿੰਦਗੀ ਲੋਕ ਸੇਵਾ ਵਿੱਚ ਨਿਭਾਈ ਹੈ, ਸਿੱਖੀ ਦੀ ਵਿਚਾਰਧਾਰਾ ਨੂੰ ਪ੍ਰਚਾਰ ਕਰਨ ਵਾਸਤੇ ਨਿਭਾਈ ਹੈ ਤੇ ਅੱਜ ਸਾਡਾ ਫਰਜ਼ ਬਣਦਾ ਹੈ ਵੀ ਸਾਡੇ ਵਿਚਕਾਰ ਉਹ ਨਹੀਂ ਰਹੇ, ਅਸੀਂ ਆਪਣਾ ਫਰਜ਼ ਨਿਭਾਈਏ। ਜੋ ਉਹਨਾਂ ਨੇ ਸਾਡੇ ਲਈ ਬਲੀਦਾਨ ਦਿੱਤਾ ਹੈ, ਅਸੀਂ ਉਹਨਾਂ ਦਾ ਬਲੀਦਾਨ ਮੋੜੀਏ।
ਕੀ ਨਾਂ ਕੀ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ।
ਬਲਵਿੰਦਰ ਜੀ, ਕੀ ਘਟਨਾ ਵਾਪਰੀ, ਕੀ ਹੋਇਆ?
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਘਟਨਾ ਤਾਂ ਜੀ ਸਾਡੇ ਦਾ ਪਹਾੜ ਹੀ ਡਿੱਗ ਪਿਆ ਜੀ ਦੁੱਖਾਂ ਦਾ ਬਹੁਤ ਵੱਡਾ।
ਹੂੰ।
ਇੱਕ ਸਾਲ ਹੋਣ ਵਾਲਾ ਜੀ, ਰਣਜੀਤ ਸਿੰਘ ਦਾ ਬੇਟਾ ਬੈੱਡ 'ਤੇ ਪਿਆ ਜੀ, ਉਹ ਵੀ ਇੱਕ ਐਕਸੀਡੈਂਟ ਸੜਕ ਹਾਦਸੇ 'ਚ ਮੋਟਰਸਾਈਕਲ ਡਿੱਗ ਪਿਆ ਜੀ।
ਹੂੰ।
ਕੱਲ੍ਹ ਮੇਰੇ ਵੱਡੇ ਭਰਾ ਅਤੇ ਨਾਲ ਮੇਰੀ ਭਰਜਾਈ, ਮੇਰਾ ਭਤੀਜਾ, ਉਹਨਾਂ ਨਾਲ ਹੋਰ ਰਿਸ਼ਤੇਦਾਰ, ਇੱਕ ਮੇਰੇ ਵੱਡੇ ਭਰਾ ਦੀ ਲੜਕੀ ਦਾ ਰਿਸ਼ਤਾ ਦੇਖਣ ਜਾਂਦੇ ਸੀਗੇ, ਆਉਂਦੇ ਹੋਏ ਉਹਨੂੰ ਟਰੱਕ ਫੇਟ ਮਾਰ ਗਿਆ ਜੀ। ਸਾਡਾ ਤਾਂ ਘਰ ਹੀ ਉੱਜੜ ਗਿਆ ਜੀ ਸਾਰਾ ਹੀ। ਜਿਹੜਾ ਉਹ ਬੱਚੇ ਦੀ ਸੰਭਾਲ ਕਰਦੇ ਸੀਗੇ ਦੋਨੇ ਵੱਡੇ ਭਰਾ ਮੇਰੇ, ਉਹ ਵੀ ਜੀ ਦੇਖੋ ਜੀ ਰੱਬ ਦਾ ਭਾਣਾ ਜੀ, ਹੁਕਮ ਮਿੱਠਾ ਕਰਕੇ ਮੰਨਣਾ ਜੀ।
ਹੂੰ।
ਅਸੀਂ ਤਾਂ ਇਹੀ ਮਦਦ ਚਾਹੁੰਦੇ ਸਰਕਾਰ ਤੋਂ ਜੀ। ਬਹੁਤ ਵੱਡਾ ਪਹਾੜ ਡਿੱਗਿਆ ਜੀ, ਬਹੁਤ ਪੈਸਾ ਲੱਗਿਆ ਇਹਨਾਂ 'ਤੇ ਜੀ, ਬਹੁਤ ਦੁੱਖਾਂ ਦੇ ਨਾਲ ਚੱਲ ਰਹੇ ਹੈ। ਘਰ ਦੇ ਚਿਰਾਗ ਬੁਝ ਗਏ ਜੀ, ਜਿਹੜੇ ਵੱਡੇ ਘਰ ਨੂੰ ਤੋਰਨ ਵਾਲੇ ਸੀਗੇ।
ਕੀ ਨਾਮ ਹੈ ਜੀ ਤੁਹਾਡਾ?
ਇਹ ਮੇਰਾ ਨਾਮ ਮੋਹਨ ਸਿੰਘ ਹੈ ਅਤੇ ਇਹ ਸਾਡਾ ਭਾਣਜੇ ਦੀ ਬੇਟੀ ਦਾ ਰਿਸ਼ਤਾ ਦੇਖਣ ਗਏ ਸੀ।
ਕੀ ਹੋਇਆ, ਕੀ ਹੈ, ਕੀ ਕਹਿਣਾ ਚਾਹੁੰਦੇ ਹੋ? ਹੂੰ।
ਸਾਡਾ ਵੱਡਾ ਭਾਣਜਾ, ਛੋਟਾ ਭਾਣਜਾ, ਇੱਕ ਉਹ ਵੱਡੇ ਭਾਣਜੇ ਦੇ ਘਰੋਂ, ਇੱਕ ਉਹਨਾਂ ਦਾ ਸਾਲਾ, ਇੱਕ ਅਨਬੱਤੀ ਕੋਈ ਵਿਚੋਲੇ ਦਾ ਭਾਈ ਸੀ।
ਹੂੰ।
ਇਹ ਪੰਜਾਂ ਦੀ ਉਹ ਆਪਣਾ ਡੈਥ ਹੋ ਚੁੱਕੀ। ਬਾਕੀ ਜਿਹੜੇ ਤਿੰਨ ਚਾਰ ਬੰਦੇ ਉਹਨਾਂ ਦੇ ਸੱਟਾਂ ਵੱਜੀਆਂ।
ਹੂੰ।
ਇਸ ਕਰਕੇ ਹੁਣ ਬੇਟੀ ਦਾ ਰਿਸ਼ਤਾ ਦੇਖ ਕੇ ਵਾਪਸ ਆ ਰਹੇ ਸੀ ਤਾਂ ਟਰੱਕ ਨਾਲ ਫੇਟ ਵੱਜੀ।
ਹੂੰ।
ਅਤੇ ਅਸੀਂ ਸਰਕਾਰ ਤੋਂ ਇਹੀ ਚਾਹੁੰਦੇ ਕਿ ਤਾਂ ਉਹ ਟਰੱਕ ਦੀ ਭਾਲ ਕੀਤੀ ਜਾਵੇ ਜੀ।
ਹੂੰ। ਹੂੰ।
ਇੱਕ ਇਹਨਾਂ ਦੇ ਕੋਈ ਸਹਾਰਾ ਨਹੀਂ ਰਿਹਾ ਕਿ ਸਰਕਾਰ ਕੋਈ ਸਹਾਰਾ ਦੇਵੇ ਬੇਟੀ ਦੇ ਰਿਸ਼ਤੇ ਵਾਸਤੇ।
ਹੂੰ।
ਕਮਾਉਣ ਵਾਲਾ ਸੀ ਬੰਦਾ, ਉਹ ਆਪਣੇ ਧਰਤੀ ਚਲੇ ਗਏ ਜੀ, ਹੁਣ ਕੋਈ ਹੈ ਨਹੀਂ ਜੀ ਉਹਨਾਂ ਨੂੰ।
ਹੂੰ। ਹੂੰ। ਕਦੋਂ ਤੱਕ ਬੋਡੀ ਜਿਹੜੀ ਆ ਘਰੇ ਪਹੁੰਚ ਜਾਏਗੀ?
ਇਹ ਬੋਡੀ ਸਾਨੂੰ ਅੰਦਾਜ਼ਾ ਜੀ 4 ਵਜੇ ਤੱਕ ਪਹੁੰਚਣੀ ਹੈ। ਕੱਲ੍ਹ ਸ਼ਾਮ ਦਾ ਉਹ ਅੱਜ ਕੋਟ ਮਾਸ ਪਹੁੰਚ ਚੁੱਕਿਆ ਹੈ। ਉਹ ਅਸੀਂ ਸ਼ਾਮ 4 ਵਜੇ ਤੱਕ ਪਹੁੰਚ ਜਾਣੀ ਹੈ।
ਹੂੰ। ਅੱਛਾ।
ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਜੀ ਪਰਿਵਾਰ ਨਾਲ?
ਫਸਟ ਵੇ ਨਿਊਜ਼ ਦਾ ਦੁਖੀ ਦਿਲ ਨਾਲ ਧੰਨਵਾਦ ਕਰ ਰਹੇ ਹਾਂ ਜੀ। ਮੈਂ ਭੀਮ ਸੈਨ ਦਿਹਾੜਾਨ, ਪੰਜਾਬ ਪ੍ਰਧਾਨ, ਅੰਤਰਰਾਸ਼ਟਰੀ ਧਾਨਕ ਸਮਾਜ ਸੰਗਠਨ। ਜੋ ਭਾਈ ਰਣਜੀਤ ਸਿੰਘ ਜੀ, ਇਹ ਬਚਪਨ ਤੋਂ ਹੀ ਇੱਕ ਸਿੱਖੀ ਅਪਣਾਈ ਹੋਈ ਹੈ ਇਸ ਪਰਿਵਾਰ ਨੇ। ਤਾਂ ਅਸੀਂ ਇਹ ਸਾਡੇ ਸਾਰੇ ਸਮਾਜ ਵੱਲੋਂ ਹੀ ਜੀ ਇੱਕ ਪਹਾੜ ਟੁੱਟ ਪਿਆ ਮੌੜ ਮੰਡੀ ਦੇ ਵਿੱਚ ਸਰ। ਕਦੇ ਨਹੀਂ ਸੋਚਿਆ ਸੀ, ਇੱਕ ਧਾਰਮਿਕ ਵਿਚਾਰਾਂ ਵਾਲਾ ਪਰਿਵਾਰ ਸੀ ਇਹ ਜੀ। ਬਚਪਨ ਤੋਂ ਹੀ ਇਹ ਸਾਰਾ ਪਰਿਵਾਰ ਗੁਰਸਿੱਖੀ ਦੇ ਲੜ ਲੱਗਿਆ ਹੋਇਆ ਹੈ ਜੀ। ਸੋ ਜਦੋਂ ਸਾਨੂੰ ਕੱਲ੍ਹ ਪਤਾ ਲੱਗਿਆ, ਅਸੀਂ ਕੱਲ੍ਹ ਕਿਸੇ ਪ੍ਰੋਗਰਾਮ ਵਿੱਚ ਜਾ ਰਹੇ ਸੀ, ਕਿਉਂਕਿ ਸਾਨੂੰ ਵੀ ਪੰਜਾਬ ਦੇ ਪ੍ਰੋਗਰਾਮ ਪੈਂਦੇ ਆ ਸਰ, ਅਸੀਂ ਪ੍ਰੋਗਰਾਮ ਵਿੱਚ ਜਾ ਰਹੇ, ਜਦੋਂ ਸਾਨੂੰ ਪਤਾ ਲੱਗਿਆ ਅਸੀਂ ਉੱਥੋਂ ਵਾਪਸ ਮੁੜੇ। ਪਰ ਜਦੋਂ ਸਾਨੂੰ ਪਤਾ ਲੱਗਿਆ ਵੀ ਇਸ ਪਰਿਵਾਰ ਵਿੱਚ ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਰਣਜੀਤ ਸਿੰਘ ਜੀ ਖੁੰਡੀਆ, ਇਹ ਖੁੰਡੀਆ ਪਰਿਵਾਰ ਦੇ ਵਿੱਚ ਤਾਲੁਕ ਰੱਖਦੇ ਹਨ ਔਰ ਧਾਨਕ ਬਿਰਾਦਰੀ ਨੂੰ ਪ੍ਰਫੁੱਲਤ ਕਰਦੇ ਔਰ ਹਰ ਇੱਕ ਪ੍ਰੋਗਰਾਮਾਂ ਦੇ ਵਿੱਚ, ਜਿਵੇਂ ਹੁਣ ਕੋਈ ਵੀ ਪ੍ਰੋਗਰਾਮ ਪੈਂਦਾ, ਜਿਵੇਂ ਹੁਣ ਭਗਤ ਕਬੀਰ ਜੀ ਦਾ ਅਸੀਂ ਜਨਮ ਦਿਹਾੜਾ ਮਨਾ ਰਹੇ ਜੀ ਬੜੀ ਧੂਮ ਧਾਮ ਨਾਲ, ਉਹਦੇ ਵਿੱਚ ਵੀ ਇਹਨਾਂ ਨੇ ਉੱਥੇ ਸ਼ਿਰਕਤ ਕਰਨੀ ਸੀ, ਆਪਦੇ ਪ੍ਰੋਗਰਾਮ ਲਗਾਉਣੇ ਸੀ। ਔਰ ਜੋ ਵੀ ਜਿੱਥੇ ਵੀ ਕੋਈ ਪ੍ਰੋਗਰਾਮ ਭਾਈਚਾਰੇ ਵੱਲੋਂ ਇਹਨਾਂ ਨੂੰ ਬੇਨਤੀ ਕਰਦੇ ਸੀ, ਤਾਂ ਸਾਡੇ ਕਹਿਣ 'ਤੇ, ਮੈਂ ਜੀ ਉਹਨਾਂ ਦੇ ਚਾਚਾ ਜੀ ਲੱਗਦੇ ਆ, ਤਾਂ ਇਹ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ ਤੇ ਇਹ ਕਹਿੰਦੇ ਚਾਚਾ ਜੀ ਵੀ ਅਸੀਂ ਪ੍ਰੋਗਰਾਮ, ਸਾਨੂੰ ਤੁਸੀਂ ਪ੍ਰੋਗਰਾਮ ਦਿਓ ਜੀ, ਅਸੀਂ ਆਪੇ ਪ੍ਰੋਗਰਾਮ ਲਾਵਾਂਗੇ।
ਤੇ ਇਹ ਘਟਨਾ ਵਾਪਰੀ ਕੀ ਹੈ ਤੇ ਕਿੱਥੇ ਜਾ ਰਹੀ ਸੀ?
ਸਰ, ਇਹ ਕੋਈ ਬੱਚੇ ਨੂੰ ਦੇਖ ਦਿਖਾਈ ਵਾਸਤੇ ਕੋਈ ਇਹੋ ਜਿਹੇ ਮੈਟਰ ਸੀ ਵੀ ਇਹ ਉੱਥੇ ਜਾ ਕੇ ਵਾਪਸ ਹੋ ਰਹੇ ਸੀ ਹਿਸਾਰ, ਉਹ ਫਲਾਈਓਵਰ ਸੀ ਸਰ ਉੱਥੇ, ਪਰ ਉਹ ਟਰੱਕ ਇਹ ਨਹੀਂ ਪਤਾ ਵੀ ਕਿਸ ਤਰ੍ਹਾਂ ਕੱਟ ਮਾਰ ਗਿਆ, ਮਤਲਬ ਇਸ ਚੀਜ਼ ਬਾਰੇ ਕੋਈ ਹਜੇ ਪੱਕਾ ਪਤਾ ਨਹੀਂ ਲੱਗ ਰਿਹਾ, ਪਰ ਉਹ ਟਰੱਕ ਵਾਲਾ ਵੀ ਭੱਜ ਗਿਆ, ਉਹ ਉਸ ਦੀ ਕੋਈ ਹਜੇ ਤੱਕ ਕੋਈ ਸ਼ਨਾਖਤ ਨਹੀਂ ਹੋਈ ਉਹ ਕੌਣ ਟਰੱਕ।
ਕਿੰਨੇ ਮੋਟਰ?
ਮੌਤਾਂ ਸਰਪੰਚ ਹੋ ਗਏ। ਭਾਈ ਰਣਜੀਤ ਸਿੰਘ ਜੀ ਆਪ ਖੁੰਡੀਆ ਜੀ, ਉਹਨਾਂ ਦੇ ਵੱਡੇ ਬਰਾਦਰ ਬੱਗੜ ਸਿੰਘ, ਉਹਨਾਂ ਬੱਗੜ ਸਿੰਘ ਦੀ ਮਿਸਜ ਮਧੂ, ਇਹ ਇੱਕੋ ਫੈਮਿਲੀ ਦੇ ਤਿੰਨ ਮੈਂਬਰ ਸਾਰੇ। ਔਰ ਇੱਕ ਇਹਨਾਂ ਦਾ ਸਾਲਾ ਇਹ ਸਰਸੇ ਮੈਰਿਡ ਸੀ ਜੋ ਆਪਣੇ ਰਣਜੀਤ ਸਿੰਘ ਖੁੰਡੀਆ, ਔਰ ਇਹਨਾਂ ਦੇ ਵੱਡੇ ਭਰਾ ਬੱਗੜ ਔਰ ਇਹਨਾਂ ਦੀ ਭਰਜਾਈ ਮਧੂ ਔਰ ਖੁਦ ਆਪ ਜੀ। ਔਰ ਇੱਕ ਦੁੱਖ ਵਾਲੀ ਗੱਲ ਹੋਰ ਹੈ ਜੀ, ਅੱਜ ਤੋਂ ਕੁਝ ਸਮਾਂ ਪਹਿਲਾਂ ਇਹਨਾਂ ਦੇ ਬੇਟੇ ਦਾ ਵੀ ਐਕਸੀਡੈਂਟ ਹੋ ਗਿਆ ਜੀ। ਉਹ ਵੀ ਦੇਖੋ ਵੱਡੀ ਇੱਕ ਬਿਮਾਰੀ ਨਾਲ ਜੂਝ ਰਿਹਾ ਹੈ, ਪਰ ਇਸ ਪਰਿਵਾਰ ਦੇ ਵਿੱਚ ਕੋਈ ਹੱਥ ਸਿਰ ਤੇ ਧਰਨ ਵਾਲਾ ਕੋਈ ਨਹੀਂ ਰਿਹਾ ਸਰ। ਇੱਕ।